ਸ੍ਰੀ ਹਰਗੋਬਿੰਦਪੁਰ ਸਾਹਿਬ ਆਪਣਾ ਪੰਜਾਬ ਮੀਡੀਆ ਸਬ ਦਫ਼ਤਰ ਦਾ ਹੋਇਆ ਉਦਘਾਟਨ। ਜਸਪਾਲ ਚੰਦਨ ਨੂੰ ਆਪਣਾ ਪੰਜਾਬ ਮੀਡੀਆ ਮਾਝਾ ਜ਼ੋਨ ਇੰਚਾਰਜ ਲਗਾਇਆ। ਗੁਰਦਾਸਪੁਰ। ਆਪਣਾ ਪੰਜਾਬ ਮੀਡੀਆ ਨਿਊਯਾਰਕ ਦੀ ਇੱਕ ਹੋਰ ਉਪਲਬਧੀ। ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਮਜ਼ਬੂਤ ਅਤੇ ਹਰ ਕੋਨੇ ਤੱਕ ਪਹੁੰਚਾਉਣ ਦੇ ਜਜ਼ਬੇ ਨੂੰ ਮੁੱਖ ਰੱਖਦਿਆਂ ਅੱਜ ਸ੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਸਬ ਦਫ਼ਤਰ ਦਾ ਉਦਘਾਟਨ ਆਪਣਾ ਪੰਜਾਬ ਮੀਡੀਆ ਦੇ ਫਾਊਂਡਰ ਅਤੇ ਚੀਫ ਐਡੀਟਰ ਸਰ ਗੁਰਮੀਤ ਸਿੰਘ ਨਿਊਯਾਰਕ ਜੀ ਨੇ ਰਿਬਨ ਕੱਟ ਕੇ ਕੀਤਾ। ਉਹਨਾਂ ਨਾਲ ਵਿਸ਼ੇਸ਼ ਤੌਰ ਤੇ managing director Gursewak Singh, madam madam Jaswinder Kaur ਪਹੁੰਚੇ। ਇਸ ਮੌਕੇ ਨਗਰ ਕੌਂਸਲ ਦੇ ਪ੍ਰਧਾਨ ਨਵਦੀਪ ਸਿੰਘ ਪੰਨੂ, ਮੌਕੇ ਥਾਣਾ ਮੁਖੀ ਹਰਜਿੰਦਰ ਸਿੰਘ, ਪੱਤਰਕਾਰ ਗੁਰਪੇਜ ਸਿੰਘ ਰਾਣਾ, ਪੰਜਾਬੀ ਟ੍ਰਿਬਿਊਨ ਜਗੀਰ ਸਿੰਘ ਮੰਡ, ਇੰਚਾਰਜ ਚੜ੍ਹਦੀ ਕਲਾ ਟਾਈਮ ਟੀਵੀ ਡਾਕਟਰ ਨਰਿੰਦਰ ਸਿੰਘ, ਇੰਚਾਰਜ ਚੜ੍ਹਦੀ ਕਲਾ ਟਾਈਮ ਟੀਵੀ ਰਮੇਸ਼ ਸ਼ਰਮਾ ਜਗਬਾਣੀ, ਰਜਿੰਦਰ ਸਿੰਘ ਗਾਲੋਵਾਲ ਦੈਨਿਕ ਸਵੇਰਾ, ਦਵਿੰਦਰ ਸਿੰਘ D S news channel, Ramesh Sharma D S news channel, Rohit Dogra A P D news Punjab ਤੋਂ ਇਲਾਵਾ ਹੋਰ ਵੀ ਪਤਵੰਤੇ ਸੱਜਣ ਹਾਜ਼ਰ ਸਨ। ਪ੍ਰੈਸ ਨਾਲ ਗੱਲਬਾਤ ਕਰਦਿਆਂ ਆਪਣਾ ਪੰਜਾਬ ਮੀਡੀਆ ਨਿਊਯਾਰਕ ਦੇ ਫਾਊਂਡਰ ਅਤੇ ਚੀਫ
ਜਿਹੜਾ ਆਪਣਾ ਪੰਜਾਬ ਮੀਡੀਆ ਗਰੁੱਪ ਵੱਲੋਂ ਤੁਸੀਂ ਸ੍ਰੀ ਹਰਗੋਬਿੰਦਪੁਰ ਦੇ ਵਿੱਚ ਕੀਤੀ ਹੈ, ਇਸ ਸੰਬੰਧ ਵਿੱਚ ਕੀ ਕਹਿਣਾ?
ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸਭ ਤੋਂ ਪਹਿਲੇ ਤੇ ਸਾਨੂੰ ਬੜੀ ਖੁਸ਼ੀ ਹੋਈ ਅੱਜ ਇਸ ਇਤਿਹਾਸਿਕ ਨਗਰੀ ਦੇ ਵਿੱਚ ਆਉਣ ਦੀ ਅਤੇ ਕਈ ਗੱਲਾਂ ਦਾ ਸਾਨੂੰ ਉੱਥੇ ਪਤਾ ਲੱਗਿਆ ਕਿ ਇਹ ਨਗਰੀ ਜਿੱਥੇ ਸ਼੍ਰੀ ਗੁਰੂ
ਹਰਗੋਬਿੰਦ ਸਾਹਿਬ ਜੀ
ਪਹੁੰਚੇ ਸੀ ਅਤੇ ਅਸੀਂ ਅੱਜ ਇੱਥੇ ਆਪਣਾ ਪੰਜਾਬ ਮੀਡੀਆ ਨਿਊਯਾਰਕ ਦਾ ਆਫਿਸ ਵੀ ਖੋਲ੍ਹ ਰਹੇ ਹਾਂ, ਜਿਹੜਾ ਮਾਝਾ ਏਰੀਆ ਨੂੰ ਕਵਰ ਕਰੇਗਾ। ਔਰ ਇਹ ਇੱਥੇ ਜਿਹੜੇ ਇੰਚਾਰਜ ਨੇ ਜਸਪਾਲ ਜੀ, ਇਹ ਪਹਿਲੇ ਵੀ ਸਾਡੇ ਨਾਲ ਕਾਫੀ ਲੰਬੇ ਸਮੇਂ ਤੋਂ ਨੇ, ਲੇਕਿਨ ਹੁਣ ਅਸੀਂ ਇਹ ਸੋਚਿਆ ਕਿ ਵੀ ਜਿਹੜਾ ਮਾਝਾ ਏਰੀਆ ਹੈਗਾ, ਉਹ ਸਾਰੇ ਦੀ ਕਵਰੇਜ ਜਿਹੜੀ ਹੈਗੀ, ਕੋਈ ਇੱਥੋਂ ਕੋਈ ਸੈਂਟਰਲਾਈਜ਼ ਪਲੇਸ ਜਿਹੜਾ ਹੈਗਾ, ਉਹ ਉੱਥੋਂ ਅ, ਕੀਤੀ ਜਾਵੇ। ਅਤੇ ਫਿਰ ਇਹਨਾਂ ਨੇ ਇਹੀ ਅਮ, ਜਗ੍ਹਾ ਚੁਣੀ ਸੀਗੀ ਜਿੱਥੋਂ ਅ, ਅੰਮ੍ਰਿਤਸਰ ਵੀ ਲਾਗੇ ਹੈ, ਬਟਾਲਾ ਵੀ ਲਾਗੇ ਹੈ, ਗੁਰਦਾਸਪੁਰ ਵੀ ਹੈ, ਪਠਾਨਕੋਟ ਨੂੰ ਵੀ ਅਪਰੋਚ ਕਰਦਾ ਏਰੀਆ ਇਹ। ਇਹ ਸਾਰਾ ਇੱਕ ਸੈਂਟਰ ਪਲੇਸ ਹੈ। ਇੱਧਰ ਨਾਲ ਹੀ ਮਿਆਣੀ ਟਾਂਡਾ ਏਰੀਆ ਜਿਹੜਾ ਪੈਂਦਾ ਹੈਗਾ, ਜਿੱਥੇ ਕਾਫੀ ਐਨ ਆਰ ਆਈ ਜਿਹੜਾ ਹੈਗਾ ਉਹ ਬਾਹਰ ਹੈ। ਅਤੇ ਅਸੀਂ ਸਾਡਾ ਏਮ ਵੀ ਜ਼ਿਆਦਾ ਇਹ ਹੈ, ਕਿਉਂਕਿ ਅਸੀਂ ਜ਼ਿਆਦਾ ਇੰਟਰਨੈਸ਼ਨਲ ਲੈਵਲ 'ਤੇ ਪਿਛਲੇ ਵੀਹ ਸਾਲ ਤੋਂ ਪੇਪਰ ਚਲਾ ਰਹੇ ਹਾਂ ਔਰ ਹੁਣ ਟੀ ਵੀ ਚੈਨਲ ਵੀ ਚੱਲ ਰਿਹਾ ਆਪਣਾ ਪੰਜਾਬ ਮੀਡੀਆ ਦੇ ਨਾਂ 'ਤੇ। ਅਤੇ ਅਸੀਂ ਇਹ ਚਾਹੁੰਦੇ ਹਾਂ ਕਿ ਜਿੰਨਾ ਵੀ ਪੰਜਾਬੀ ਵਸਦਾ ਦੁਨੀਆ ਦੇ ਵਿੱਚ, ਇਹ ਸਾਰੇ ਇੱਕ ਦੂਜੇ ਦੇ ਨਾਲ ਇਹਨਾਂ ਦਾ ਵੱਧ ਤੋਂ ਵੱਧ ਜਿਹੜਾ ਹੈਗਾ ਇੱਕ ਪਲੇਟਫਾਰਮ 'ਤੇ ਲਿਆ ਕੇ ਇਹਨਾਂ ਦਾ ਮੇਲ ਮਿਲਾਪ ਵਧੇ ਆਪਸ ਵਿੱਚ। ਕਈ ਤਰ੍ਹਾਂ ਦੀਆਂ ਮੁਸ਼ਕਲਾਂ ਜਿਹੜੀਆਂ ਖਾਸ ਕਰਕੇ ਪੰਜਾਬੀ ਕਮਿਊਨਿਟੀ ਨੂੰ ਆ ਵੀ ਰਹੀਆਂ ਨੇ ਅਤੇ ਉਹ ਅਸੀਂ ਲੋਕ ਮਹਿਸੂਸ ਕਰ ਰਹੇ ਹਾਂ, ਕਿਉਂਕਿ ਉਹ ਜਿਹੜਾ ਫੈਮਿਲੀ ਦਾ ਜਿਹੜਾ ਜੁਆਇੰਟ ਸਿਸਟਮ ਹੈ, ਜੁਆਇੰਟ ਫੈਮਿਲੀ ਸਿਸਟਮ ਹੈ, ਉਹ ਖਤਮ ਹੋ ਗਿਆ। ਉਹ ਮਜਬੂਰੀਆਂ ਕਹਿ ਲਓ ਜਾਂ ਵਕਤ ਦੀ ਗੱਲ ਕਰ ਲਓ ਕਿ ਮਤਲਬ ਅਸੀਂ ਪੂਰੀ ਦੁਨੀਆ 'ਚ ਰਹੇ ਹਾਂ, ਲੇਕਿਨ ਸਾਡੀ ਜਿਹੜੀ ਕੋਆਰਡੀਨੇਸ਼ਨ ਹੈ ਉਹ ਬਹੁਤ ਘੱਟ ਗਈ ਹੈ। ਅਤੇ ਇਸੇ ਏਮ ਨੂੰ ਲੈ ਕੇ ਅਸੀਂ ਵੀਹ ਸਾਲ ਪਹਿਲੇ ਪੇਪਰ ਇਸ ਹਿਸਾਬ ਨਾਲ ਸ਼ੁਰੂ ਕੀਤਾ ਸੀ। ਅਸੀਂ ਨਿਊਯਾਰਕ ਇਹ ਨਹੀਂ ਕਿ ਅਸੀਂ ਲੋਕਲ ਹੀ ਕਰ ਰਹੇ ਹਾਂ, ਅਸੀਂ ਉੱਥੋਂ ਇੰਟਰਨੈਸ਼ਨਲ ਲੈਵਲ 'ਤੇ ਸਾਰੇ ਪਾਸੇ ਰਿਪਰੈਜ਼ੈਂਟੇਸ਼ਨ ਹੈਗੀ ਆ, ਜਿੱਥੋਂ ਕਿ ਅਸੀਂ ਚਾਹੁੰਦੇ ਹਾਂ ਕਿ ਲੋਕਾਂ ਦਾ ਵੱਧ ਤੋਂ ਵੱਧ ਇੱਕ ਦੂਜੇ ਦੇ ਨਾਲ, ਖਾਸ ਕਰਕੇ ਜਿਹੜਾ ਇਹਦੇ ਵਿੱਚ ਅਸੀਂ ਮੇਰੇ ਖਿਆਲ ਬਾਹਰ ਬੋਰਡ 'ਤੇ ਵੀ ਲਿਖਿਆ ਹੋਣਾ ਤੁਸੀਂ ਕਿ ਜਿਹੜਾ ਮੈਟਰੀਮੋਨੀਅਲ ਸਭ ਤੋਂ ਜਿਹੜੀ ਮੁਸ਼ਕਲ ਜਿਹੜੀ ਸਾਡੀ ਕਮਿਊਨਿਟੀ ਦੇ ਵਿੱਚ ਆ ਰਹੀ ਹੈ, ਉਹ ਬੱਚਿਆਂ ਦੀਆਂ ਸ਼ਾਦੀਆਂ, ਕਿਉਂਕਿ ਦੁਨੀਆ ਜਿਹੜੀ ਹੈਗੀ ਆ ਉਹ ਖਿੱਲਰ ਗਈ ਸਾਰੇ ਪਾਸੇ ਅਤੇ ਉਹ ਜਿਹੜੇ ਪਰਿਵਾਰਿਕ ਤੌਰ 'ਤੇ ਰਿਸ਼ਤੇ ਹੁੰਦੇ ਸੀ ਉਹ ਤਕਰੀਬਨ ਆਲਮੋਸਟ ਉਹ ਖਤਮ ਹੋ ਚੁੱਕੇ ਨੇ, ਅਤੇ ਕਿਉਂਕਿ ਕੋਆਰਡੀਨੇਸ਼ਨ ਹੈ ਨਹੀਂ ਲੋਕਾਂ ਦਾ ਆਪਸ ਵਿੱਚ। ਅਤੇ ਅਸੀਂ ਉਸ ਮੁਸ਼ਕਲ ਨੂੰ ਵੀ ਸਾਹਮਣੇ ਰੱਖ ਕੇ ਅਤੇ ਇਹ ਸਾਰਾ ਅਸੀਂ ਚਾਹੁੰਦੇ ਹਾਂ ਕਿ ਪੰਜਾਬੀ ਮੀਡੀਆ ਜਿਹੜਾ ਹੈਗਾ ਉਹ ਗਰਾਊਂਡ ਲੈਵਲ 'ਤੇ ਵੀ ਔਰ ਇੰਟਰਨੈਸ਼ਨਲ ਲੈਵਲ 'ਤੇ ਵੀ ਸਾਰੇ ਇਸ ਨੂੰ ਕਵਰ ਕਰੀਏ, ਇਹ ਸਾਡਾ ਏਮ। ਉਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਪਿਛਲੇ ਸਾਲਾਂ ਦੇ ਵਿੱਚ ਜੋ ਅਸੀਂ ਪੋਲੀਟੀਕਲੀ ਮੈਂ ਗੱਲ ਕਰਨਾ ਚਾਹੁੰਦਾ ਕਿ ਪੋਲੀਟੀਕਲੀ ਸਾਡੇ ਜਿਹੜੇ ਹਾਲਾਤ ਨੇ, ਸਾਡੀ ਕੋਈ ਵੀ ਪਾਰਟੀ ਹੈਗੀ ਆ, ਉਹ ਮਤਲਬ ਸੁਸਾਇਟੀ ਨੂੰ ਰਿਪਰੈਜ਼ੈਂਟੇਸ਼ਨ ਜਿਹੜੀ ਹੈਗੀ ਆ ਉਹ ਠੀਕ ਤਰੀਕੇ ਨਾਲ ਨਹੀਂ ਹੋ ਰਹੀ। ਅਤੇ ਸਾਨੂੰ ਤੁਹਾਡਾ ਸਭ ਦਾ ਸਾਥ ਚਾਹੀਦਾ ਕਿ ਅਸੀਂ ਦੋ ਹਜ਼ਾਰ ਸਤਾਈ 'ਚ ਇਲੈਕਸ਼ਨ ਆ ਰਿਹਾ ਔਰ ਅਸੀਂ ਉਹਦੇ ਵਾਸਤੇ ਇੱਕ ਸਪੈਸ਼ਲ ਸਬਜੈਕਟ ਸ਼ੁਰੂ ਵੀ ਕਰ ਰਹੇ ਹਾਂ ਇੱਕ ਦੋ ਮਹੀਨੇ ਦੇ ਵਿੱਚ ਵਿੱਚ ਦੋ ਹਜ਼ਾਰ ਪੰਜਾਬ ਦੋ ਹਜ਼ਾਰ ਸਤਾਈ ਦੇ ਨਾਂ 'ਤੇ। ਅਤੇ ਉਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਵੀ ਪਾਰਟੀ ਦੀ ਬਜਾਏ ਨਾ ਕੈਂਡੀਡੇਟ ਨੂੰ ਅਸੀਂ ਜ਼ਿਆਦਾ ਪ੍ਰੈਫਰ ਕਰੀਏ ਕਿ ਕਿਹੜਾ ਕੈਂਡੀਡੇਟ ਠੀਕ ਹੈ, ਕਿਉਂਕਿ ਅਸੀਂ ਬੇਸ਼ੱਕ ਅਸੀਂ ਜਿਹੜੀ ਵੀ ਪਾਰਟੀ ਚੁਣ ਚੁਣਦੇ ਹਾਂ, ਹੈਂ, ਉਹ ਵਾਅਦੇ ਕੁਛ ਹੋਰ ਕਰਦੀ ਆ, ਅਤੇ ਉਹਦੇ ਨਾਲ ਇਹ ਸਾਡਾ ਐਡ ਕਰਨ ਦਾ ਸਿਰਫ ਮਤਲਬ ਇਹੀ ਆ ਕਿ ਵੀ ਸਮਾਜ ਜਿਹੜਾ ਹੈਗਾ ਉਸ ਨੂੰ ਰਿਪਰੈਜ਼ੈਂਟੇਸ਼ਨ ਸਹੀ ਮਿਲੇ, ਅਤੇ ਜੇ ਸਾਡੇ ਪੋਲੀਟੀਕਲ ਲੀਡਰ ਹੀ ਸਹੀ ਨਹੀਂ ਹੋਣਗੇ ਤਾਂ ਫਿਰ ਸਾਡਾ ਸਮਾਜ ਨਹੀਂ ਸੁ ਸੁਧਰ ਸਕਦਾ। ਅੱਜ ਨਸ਼ਿਆਂ ਦੀ ਹਾਲਤ ਤੁਹਾਡੇ ਸਾਹਮਣੇ ਆ, ਹੋਰ ਅਨਇੰਪਲੋਇਮੈਂਟ ਦੇ ਬੜੇ ਬਹੁਤ ਸਾਰੇ ਇਹੋ ਜਿਹੇ ਮਸਲੇ ਨੇ ਕਿ ਜਿਹੜੇ ਲਾਅ ਐਂਡ ਆਰਡਰ ਤੁਸੀਂ ਦੇਖ ਹੀ ਰਹੇ ਹੋ, ਅਤੇ ਕਈ ਚੀਜ਼ਾਂ ਐਸੀਆਂ ਨੇ ਕਿ ਜਿਹੜੀਆਂ ਅਸੀਂ ਚਾਹੁੰਦੇ ਹਾਂ ਕਿ ਵੀ ਅਸੀਂ ਸਾਰੇ ਮਿਲ ਕੇ ਕਰੀਏ। ਤੁਸੀਂ ਸਾਰੇ ਪੱਤਰਕਾਰ ਭਰਾ ਬੈਠੇ ਹੋ ਤੇ ਮਿਲ ਕੇ ਇੱਕ ਦੂਜੇ ਦੇ ਨਾਲ ਚੱਲੀਏ, ਤੇ ਤਾਂ ਕਿ ਇਹ ਵੀ ਇੱਕ ਬਹੁਤ ਵੱਡਾ ਸਬਜੈਕਟ ਹੈ ਪੋਲੀਟੀਕਲ, ਤੇ ਸਾਡੀ ਡਿਊਟੀ ਬਣਦੀ ਹੈ ਐਜ਼ ਏ ਜਰਨਲਿਸਟ, ਸਾਡਾ ਫਰਜ਼ ਬਣਦਾ ਕਿ ਵੀ ਅਸੀਂ ਲੋਕਾਂ ਨੂੰ ਇਸ ਪ੍ਰਤੀ ਜਾਗਰੂਕ ਕਰੀਏ।
ਹਾਂਜੀ, ਇਹਦੇ ਸੰਬੰਧ ਵਿੱਚ ਕੀ ਕਹਿਣਾ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਇੱਥੇ ਪਹੁੰਚ ਚੁੱਕੇ ਮੀਡੀਆ ਅਦਾਰਿਆਂ ਦੇ ਨੁਮਾਇੰਦਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿੰਦਾ ਅਤੇ ਇਸ ਇਲਾਕਾ ਵਾਸੀਆਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਕਿ ਅਦਾਰਾ ਆਪਣਾ ਪੰਜਾਬ ਵੱਲੋਂ, ਜੋ ਕਿ ਪਿਛਲੇ ਵੀਹ ਸਾਲਾਂ ਤੋਂ ਅਮਰੀਕਾ ਦੇ ਵਿੱਚ ਪੰਜਾਬ ਅਤੇ ਪੰਜਾਬੀਅਤ ਦੀ ਸੇਵਾ ਲਈ ਕੰਮ ਕਰਦਾ ਆ ਰਿਹਾ, ਪੰਜਾਬੀਆਂ ਨੂੰ ਇੱਕ ਗਲੋਬਲ ਪਲੇਟਫਾਰਮ ਪ੍ਰੋਵਾਈਡ ਕਰਵਾਉਂਦਾ ਆ ਰਿਹਾ, ਉਹ ਹੁਣ ਪੰਜਾਬ ਦੇ ਵਿੱਚ ਇਸ ਇਲਾਕੇ ਦੇ ਲੋਕਲ ਮੀਡੀਆਜ਼ ਦੇ ਨਾਲ ਜੁੜ ਕੇ ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਪੰਜਾਬੀ ਭਾਈਚਾਰੇ ਨੂੰ ਜਿੱਥੇ ਇਕੱਠਾ ਕਰਨ ਦਾ ਕੰਮ ਕਰੇਗਾ, ਉੱਥੇ ਹੀ ਦੇਸ਼ਾਂ ਤੋਂ ਵਿਦੇਸ਼ਾਂ ਤੱਕ ਪੰਜਾਬੀਆਂ ਦੀਆਂ ਹਰ ਮੁਸ਼ਕਲਾਂ ਨੂੰ ਇੱਕ ਪਲੇਟਫਾਰਮ, ਸਾਂਝੇ ਪਲੇਟਫਾਰਮ ਦੇ ਤੌਰ ਦੇ ਉੱਤੇ ਪੰਜਾਬ ਦੀਆਂ ਸਰਕਾਰਾਂ ਕਹਿ ਲਓ ਜਾਂ ਭਾਰਤ ਦੀਆਂ ਹਰ ਜਿਹੜੀਆਂ ਸਰਕਾਰਾਂ ਨੇ, ਉਹਨਾਂ ਤੱਕ ਇਹਨਾਂ ਗੱਲਾਂ ਨੂੰ ਲੈ ਕੇ ਜਾਵਾਂਗੇ, ਇਹਨਾਂ ਦੇ ਮੁੱਦਿਆਂ ਨੂੰ ਚੁੱਕ ਕੇ ਜਾਵਾਂਗੇ। ਅਤੇ ਜੋ ਐਨ ਆਰ ਆਈ ਭਾਈਚਾਰਾ ਵਿਦੇਸ਼ਾਂ ਵਿੱਚ ਵੱਸਦਾ ਹੈ, ਜੋ ਪੰਜਾਬੀ ਭਾਈਚਾਰੇ ਦੇ ਐਨ ਆਰ ਆਈ ਵੀਰ ਮਾਝੇ ਇਲਾਕੇ ਦੇ ਨੇ ਜਾਂ ਹੋਰ ਇਲਾਕਿਆਂ ਦੇ ਨੇ, ਉਹਨਾਂ ਸਭ ਨੂੰ ਉਹਨਾਂ ਦੀ ਮਿੱਟੀ ਨਾਲ ਜੋੜਨ ਦੇ ਲਈ ਅਸੀਂ ਇੱਕ ਸਾਂਝਾ ਪਲੇਟਫਾਰਮ ਪ੍ਰੋਵਾਈਡ ਕਰਵਾ ਰਹੇ ਹਾਂ, ਜਿਸ ਦੇ ਥਰੂ ਇਲਾਕੇ ਦੇ ਮੀਡੀਆ ਅਦਾਰਿਆਂ ਨੂੰ ਨਾਲ ਲੈ ਕੇ ਅਸੀਂ ਪੰਜਾਬ ਦੇ ਬਹੁਪੱਖੀ ਵਿਕਾਸ ਲਈ ਹਰ ਉੱਦਮ ਕਰਾਂਗੇ। ਅਤੇ ਉਮੀਦ ਕਰਦੇ ਹਾਂ ਇਲਾਕਾ ਵਾਸੀਆਂ ਦੇ ਹਰਗੋਬਿੰਦਪੁਰ ਸਾਹਿਬ ਦੀ ਜਿਹੜੀ ਇਤਿਹਾਸਿਕ ਧਰਤੀ ਹੈ, ਇੱਥੇ ਇਲਾਕੇ ਦੇ ਇਲਾਕਾ ਵਾਸੀ ਅਤੇ ਹੋਰ ਮਾਝਾ ਇਲਾਕੇ ਦੇ ਕਈ ਜਿੰਨੇ ਵੀ ਪਿੰਡ ਨੇ, ਜ਼ਿਲ੍ਹੇ ਨੇ, ਤਾਂ ਸਾਰਿਆਂ ਦੇ ਵਿੱਚ ਅਸੀਂ ਇੱਕ ਰਲ ਕੇ ਇੱਕ ਹੰਭਲਾ ਮਾਰੀਏ ਅਤੇ ਪੰਜਾਬ ਅਤੇ ਪੰਜਾਬੀਅਤ ਦੀ ਇੱਕ ਪਹਿਚਾਣ ਨੂੰ ਇੰਟਰਨੈਸ਼ਨਲ ਪੱਧਰ ਦੇ ਉੱਤੇ ਲੈ ਕੇ ਜਾਈਏ। ਅਤੇ ਜਿਵੇਂ ਕਿ ਹੁਣ ਸਾਡੇ ਨਾਲ ਆਪਣਾ ਪੰਜਾਬ ਮੀਡੀਆ ਦੇ ਸੀ ਈ ਓ ਗੁਰਮੀਤ ਸਿੰਘ, ਜੋ ਨਿਊਯਾਰਕ ਤੋਂ ਨੇ ਅਤੇ ਪਿਛਲੇ ਵੀਹ ਸਾਲਾਂ ਤੋਂ ਉੱਥੇ ਪੇਪਰ ਚਲਾ ਰਹੇ ਨੇ, ਉਹ ਸਾਡੇ ਵਿੱਚ ਮੌਜੂਦ ਨੇ। ਅਤੇ ਨਾਲ ਹੀ ਸਾਡੇ ਚੰਡੀਗੜ੍ਹ ਦੀ ਮੈਡਮ ਜਸਵਿੰਦਰ ਕੌਰ ਨੇ, ਜੋ ਇੱਥੇ ਮੀਡੀਆ ਚੀਫ ਨੇ ਅਤੇ ਨਿਊਜ਼ਪੇਪਰ ਸਾਡਾ ਜੋ ਚੱਲਦਾ ਰਿਹਾ ਉਹਦੇ ਚੀਫ ਐਡੀਟਰ ਨੇ। ਅਤੇ ਅਸੀਂ, ਮੈਂ ਗੁਰਸੇਵਕ ਸਿੰਘ ਆਪਣਾ ਪੰਜਾਬ ਮੀਡੀਆ ਤੋਂ ਇੱਥੇ ਐਜ਼ ਅ ਮੈਨੇਜਿੰਗ ਡਾਇਰੈਕਟਰ ਜੋ ਸੇਵਾਵਾਂ ਨਿਭਾ ਰਿਹਾ ਹਾਂ, ਅਤੇ ਲੋਕਲ ਇਲਾਕੇ ਦੇ ਮੀਡੀਆ ਦੇ ਨਾਲ ਲੱਗ ਕੇ ਅਸੀਂ ਇੱਕ ਜੋ ਸਾਂਝਾ ਪਲੇਟਫਾਰਮ ਸ਼ੁਰੂ ਕੀਤਾ ਹੈ, ਅਸੀਂ ਇਸ ਨੂੰ ਪੰਜਾਬ ਦੇ ਕੋਨੇ-ਕੋਨੇ ਤੱਕ ਲੈ ਕੇ ਜਾਵਾਂਗੇ ਅਤੇ ਤੁਹਾਡੇ ਸਭ ਦੇ ਸਹਿਯੋਗ ਦੇ ਨਾਲ ਅਸੀਂ ਇੱਕ ਅਜਿਹੇ ਪਲੇਟਫਾਰਮ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ, ਜਿੱਥੇ ਦੇਸ਼ਾਂ ਦੇ ਤੋਂ ਵਿਦੇਸ਼ਾਂ ਦੇ ਐਨ ਆਰ ਆਈਜ਼ ਹੋ ਗਏ, ਪੰਜਾਬੀ ਹੋ ਗਏ, ਇਨ ਸਭ ਨੂੰ ਇੱਕ ਪਲੇਟਫਾਰਮ 'ਤੇ ਲਿਆ ਕੇ ਇਹਨਾਂ ਦੀ ਆਪਸੀ ਮੁ ਜੋ ਵੀ ਮੁਸ਼ਕਲਾਂ ਨੇ, ਪਰੇਸ਼ਾਨੀਆਂ ਨੇ, ਉਹਨੂੰ ਉਹਨੂੰ ਸੋਲਵ ਕੀਤਾ ਜਾਵੇਗਾ ਅਤੇ ਸਰਕਾਰਾਂ ਤੱਕ ਸਿੱਧੇ ਤਿੱਖੇ ਜਵਾਬ ਸਵਾਲ ਕੀਤੇ ਜਾਣਗੇ, ਤਾਂ ਕਿ ਜੋ ਐਨ ਆਰ ਆਈ ਪੰਜਾਬ ਦੇ ਰਾਜਨੀਤੀ ਅਤੇ ਪਿਛਲੇ ਭੂਗੋਲਿਕ ਸਥਿਤੀ ਲਗਾ ਲਓ ਅਤੇ ਇਤਿਹਾਸਿਕ ਲਗਾ ਲਓ, ਸਭ ਦੇ ਵਿੱਚ ਆਪਣਾ ਰੋਲ ਨਿਭਾਉਂਦਾ ਹੈ, ਉਹਨਾਂ ਦੇ ਜੋ ਰੋਲ ਹੈ ਉਹਨਾਂ ਨੂੰ ਇੱਕ ਮਜ਼ਬੂਤ ਪੱਖ ਵਜੋਂ ਦਿਖਾਵਾਂਗੇ। ਅੱਜ ਲੋੜ ਹੈ ਪੰਜਾਬ ਨੂੰ, ਜਿੱਥੇ ਐਨ ਆਰ ਆਈ ਹੁਣ ਤੱਕ ਐਨ ਆਰ ਆਈਆਂ ਨੇ ਪੰਜਾਬ ਦੀ ਬਾਂਹ ਫੜੀ ਹੈ, ਉਹ ਅੱਗੇ ਵੀ ਉਹਨਾਂ ਦੇ ਵਿਸ਼ਵਾਸ ਬਣਾਏ ਰੱਖਣ ਲਈ ਸਾਨੂੰ ਲੋਕਲ ਮੀਡੀਆ ਅਦਾਰਿਆਂ ਨੂੰ ਵੀ ਆਪਣੀ ਇੱਕ ਜ਼ਿੰਮੇਵਾਰੀ ਤਹਿਤ ਇੱਕ ਸਾਂਝੇ ਪਲੇਟਫਾਰਮ ਦੇ ਵਿੱਚ ਉਹਨਾਂ ਦੀ ਆਵਾਜ਼ ਨੂੰ ਪੰਜਾਬ ਦੀਆਂ ਸਰਕਾਰਾਂ ਤੱਕ ਲੈ ਕੇ ਜਾਣਾ ਚਾਹੀਦਾ ਅਤੇ ਜੋ ਪੰਜਾਬ ਦੇ ਮੁੱਦੇ ਨੇ, ਜੋ ਐਨ ਆਰ ਆਈ ਭਰਾ ਇਸ ਵਿੱਚ ਸਹਿਯੋਗ ਦੇ ਸਕਦੇ ਨੇ, ਉਹਨਾਂ ਤੱਕ ਵੀ ਆਪਣੀ ਆਵਾਜ਼ ਪਹੁੰਚਾਉਣ ਲਈ ਸਾਨੂੰ ਇੱਕ ਹੋਣ ਦੀ ਲੋੜ ਹੈ। ਸੋ ਅੱਜ ਮੈਂ ਸਭ ਨੂੰ ਵਧਾਈ ਦਿੰਦਾ। ਅਸੀਂ ਇਸ ਪਲੇਟਫਾਰਮ ਦੀ ਜੋ ਸ਼ੁਰੂਆਤ ਕੀਤੀ ਹੈ, ਇਸ ਸਭ ਦੇ ਲਈ ਤੁਹਾਡੇ ਸਭ ਦੇ ਸਾਥ ਦੀ ਲੋੜ ਹੈ ਅਤੇ ਆਓ ਅਸੀਂ ਰਲ ਕੇ ਇਸ ਨੂੰ ਅਗਾਂਹ ਵਧੂ ਸੋਚ ਦੇ ਨਾਲ ਬਹੁਤ ਉਚਾਈਆਂ 'ਤੇ ਲੈ ਕੇ ਜਾਈਏ ਅਤੇ ਇੱਕ ਪੰਜਾਬ ਦੇ ਬਹੁਪੱਖੀ ਵਿਕਾਸ ਵਿੱਚ ਸਭ ਆਪਣਾ ਮਹੱਤਵਪੂਰਨ ਯੋਗਦਾਨ ਨਿਭਾਈਏ। ਧੰਨਵਾਦ।